ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਬੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਮਹੀਆਂ ਸੱਜਣਾ, ਇੱਕ ਮੱਝ ਤੋਕੜ ਗੱਬਣ ਤੇ ਇੱਕ ਤੁਹਾਨੂੰ ਆ ਝੋਟੀ ਅੱਜ ਮੀਨੀ ਵਿਖਾਵਾਂਗੇ ਤੇ ਦੋ ਚਾਰ ਗਾਵਾਂ ਜਿਹੜੀਆਂ ਸੱਜਣਾ ਸੂਈਆਂ। ਇੱਕ ਆ ਤੁਹਾਨੂੰ ਅੱਜ ਚੋਬੜ ਵਿਖਾਵਾਂਗੇ। ਬਾਕੀ ਉਹ ਦੋ ਗਾਵਾਂ। ਕਰਦੇ ਆ ਗੱਲਬਾਤ ਤੇ ਪੁੱਛਦੇ ਆ ਡਿਟੇਲ। ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਜਿਹੜੀ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਬਹੁਤ ਬਹੁਤ ਧੰਨਵਾਦ ਵੀਰਾਂ ਦਾ ਜਿਹੜੇ ਚੈਨਲ ਨੂੰ ਲਾਈਕ ਕਰਦੇ, ਕਮੈਂਟ ਕਰਦੇ, ਸ਼ੇਅਰ ਕਰਦੇ। ਬਾਕੀ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ ਵੀਰ ਜੀ ਨਾਲ, ਲੈਂਦੇ ਹਾਂ ਜਾਣਕਾਰੀ। ਵੀਡੀਓ ਐਂਡ ਤੱਕ ਜ਼ਰੂਰ ਵੇਖਿਓ। ਆ ਬਹੁਤ ਜ਼ਿਆਦਾ ਟੋਪ ਦੇ ਨਗੀਨੇ ਵਿਖਾਉਣੇ ਤੁਹਾਨੂੰ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ ਜੀ, ਧੰਨਵਾਦ ਉਹ ਮਾਲਕ ਅੱਗੇ ਗੁਰੂ ਪਾਤਸ਼ਾਹ ਦਾ, ਉਹਦਾ ਓਟ ਆਸਰਾ ਵਾ। ਬਾਕੀ ਭੈਣ ਭਰਾ ਸਾਰੇ ਮੇਰੇ ਵੀਰ, ਜਿੱਥੇ ਜਿੱਥੇ ਵੀ ਸਾਡੇ ਭੈਣ ਭਰਾ ਵਸਦੇ ਆ, ਜਿੱਥੇ ਤੱਕ ਵੀਡੀਓ ਪਹੁੰਚਦੀ ਆ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ,
ਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਵੱਧ ਤੋਂ ਵੱਧ ਕਰੋ, ਜਿਹੜੀ ਹਰ ਵੀਡੀਓ ਹਰ ਬੰਦੇ ਕੋਲ ਪਹੁੰਚ ਸਕੇ।
ਹਾਂਜੀ,
ਤੇ ਬਾਕੀ ਸਾਰਿਆਂ ਵੀਰਾਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਪਿੰਡ ਆਪਣਾ ਭੰਗਾਲੀ ਆ, ਜ਼ਿਲ੍ਹਾ ਅੰਮ੍ਰਿਤਸਰ ਆ, ਤਹਿਸੀਲ ਮਜੀਠਾ ਵਾ, ਅੱਡਾ ਜੈਂਤੀਪੁਰ 4 ਕਿਲੋਮੀਟਰ ਪੈਂਦਾ ਸਾਨੂੰ ਸਿਰਫ।
ਠੀਕ ਹੈ ਜੀ।
ਤੇ ਨੰਬਰ ਆਪਣਾ ਹੈਗਾ 9856921491। ਦੂਜਾ ਨੰਬਰ ਹੈਗਾ 73473 76091। ਇਹੋ ਦੋਵੇਂ ਨੰਬਰ ਆ।
ਠੀਕ ਆ।
ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਤੁਹਾਡਾ ਹੀ ਓਟ ਆਸਰਾ, ਪਰਮਾਤਮਾ ਦਾ ਓਟ ਆਸਰਾ, ਤੁਹਾਡਾ ਓਟ ਆਸਰਾ, ਤੁਹਾਡੇ ਆਸਰੇ ਨਾਲ ਕਾਰੋਬਾਰ ਜਿਹੜਾ ਚੱਲਦੇ ਆ।
ਹਾਂਜੀ, ਹਾਂਜੀ,
ਅੱਲਾ ਬੰਦਾ ਲਈ ਕੁਛ ਵੀ ਨਹੀਂ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ। ਦੱਸੀਏ ਫਿਰ।
ਦੱਸੋ ਪਹਿਲਾਂ ਝੋਟੀ ਜੀ, ਪਹਿਲਾਂ ਕੱਟੀ ਦੋਂਦੀ ਆ, ਵੇਖੋ
ਕੱਲ ਹੀ ਸੂਈ ਹੈ।
ਠੀਕ ਹੈ ਜੀ।
ਕਿੱਡੀ ਕੱਟੀ, ਕੱਲਾ ਕੱਲਾ ਥਣ ਲੱਗਾ, ਐ ਸਿੰਗੀ ਵੇਖੋ ਕਿੱਡੀ ਨਿੱਕੀ ਆ, ਬਰੀਕ ਕੋਕੇ ਲੱਗੇ ਆ, ਜਿੱਦਾਂ ਕਿਸੇ ਨੇ ਕਿਤੇ ਛੇੜੇ ਇਹਦੇ ਸਿੰਗਾਂ ਨੂੰ ਹੱਥ ਨਹੀਂ ਆਪਾਂ ਕਦੀ ਲਾਇਆ, ਜੋ ਪਰਮਾਤਮਾ ਦਾ ਬਣਿਆ ਉਹੋ ਹੀ ਆ।
ਠੀਕ ਹੈ ਜੀ। ਤੇ ਦੁੱਧ ਅੱਜ ਕਿੰਨਾ ਕੁ ਜੋ?
ਅਜੇ ਕੱਲ ਹੀ ਸੂਈ ਆ।
ਠੀਕ ਆ।
ਇਹ ਥੋੜੀ ਝੋਟੀ ਔਲ ਕਰਦੀ ਹੈ ਜੇ ਮਾੜੀ ਮੋੜ।
ਠੀਕ ਹੈ ਜੀ।
ਕਰਦੀ ਹੈ ਨਾ ਮਾੜੀ ਮੋੜ?
ਆ ਮਾੜਾ ਮਾੜਾ ਚਾਰ ਦੀ ਜੂੰ।
ਆ ਮਾੜੀ ਮੋੜ ਔਲ ਕਰਦੀ ਹੈ ਜੇ। ਤੇ ਸੈੱਟ ਉਹਦਾ ਹੌਸਲੇ ਇੱਕ ਜੇ ਮਾਸਾ ਭਾੜਾ ਪਾ ਦਈਏ ਫਿਰ ਹਿਲਦੀ ਨਹੀਂ।
ਜੇ ਪਹਾੜਾ ਪਾ ਦੇ ਫਿਰ ਨਹੀਂ ਹਿਲਦੀ।
ਠੀਕ ਹੈ ਜੀ।
ਜੇ ਭਾੜੇ ਤੋਂ ਬਿਨਾਂ ਬਈਏ ਫਿਰ ਮਾੜੀ ਮੋੜ ਔਲ ਕਰਦੀ ਆ। ਤੇ ਬਾਕੀ ਕੱਟੀ ਸੋਹਣੀ ਆ, ਸ਼ਕੀਨ ਉਹ ਕਿਦਾਂ ਦੀ ਵੇਖੋ।
ਠੀਕ ਹੈ, ਠੀਕ। ਹਾਂਜੀ।
ਪੂਰੀ ਦੋ ਦੰਦ ਆ ਕੱਟੀ, ਗਰੰਟੀ ਨਾਲ।
ਦੋ ਦੰਦ ਦੋਂਦੀ ਆ, ਬਿਲਕੁਲ ਪਿਓਰ ਦੋਂਦੀ।
ਦੋ ਪੂਰੀ ਦੋਂਦੀ ਆ, ਚੌਕੀ ਦੰਦੀਆਂ ਵੀ ਨਹੀਂ ਭੰਨੀਆਂ ਜੇ, ਪੂਰੀ ਦੋਂਦੀ ਆ।
ਹਾਂ, ਪਿਓਰ ਦੋਂਦੀ, ਭਾਵੇਂ ਉਖਾਲ ਦੋ।
ਚੱਲ ਗਰੰਟੀ ਦੋਂਦੀ ਦੀ ਨਾ ਉਹਦੇ
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਪਿਓਰ ਦੋਂਦੀ ਝੋਟੀ ਆ।
ਯਾਰ ਕਿ ਨਾ ਦੋਂਦੀ ਉਹਦੇ।
ਠੀਕ ਹੈ ਜੀ।
ਹਾਂ, ਇਹ ਦੋਂਦੀ ਆ। ਇਹ 80,000 ਦੇ ਦਾਂਗੇ।
ਹਾਂਜੀ।
ਇਹ 80 ਦੀ ਵੀ ਨਹੀਂ ਦੇਣੀ ਤੇ 75 ਤੋਂ ਵੀ 1000 ਛੱਡ ਦਾਂਗੇ, 74,000 ਦੀ ਹਾਂ ਨਾ ਕੱਟੀ ਦੇ ਦਾਂਗੇ।
ਠੀਕ ਹੈ ਜੀ।
74,000 ਦੀ ਕੱਟੀ ਹਾਂ ਨਾ ਕੱਟੀ ਵੇਖੋ ਕਿਦਾਂ ਦੀ ਆ।
ਹਾਂਜੀ।
ਭਾਵੇਂ 85,000 ਦੀ ਵੇਚ ਲਓ ਤੇ ਭਾਵੇਂ 90,000 ਦੀ, ਜਿੰਨੀ ਸੋਹਣੀ ਤੇ ਜਿੰਨੀ ਸ਼ੌਕੀਨ ਆ। ਪਰ ਅਸੀਂ 74,000 ਦੀ ਕੱਟੀ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਆ ਪਹਿਲੇ ਸੂਏ ਵੀ ਝੋਟੀ ਸੂਈ ਆ, ਮਗਰ ਕੱਟਾ ਇਹਦੇ, ਕੱਟਾ ਵੀ ਮਗਰ ਇਹਦੇ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ ਹੋ ਗਏ 10 12 ਦਿਨ।
ਉਹ ਬੱਚਾ ਬੱਚਾ ਵੇਖ ਲਓ ਕਿੰਨੇ ਚਿਰ ਦਾ ਸਾਹਮਣੇ ਹੀ ਆ।
ਹੈਲੋ।
ਤੁਹਾਨੂੰ ਕਹਿ ਦਈਏ।
ਹੈਲੋ, ਹਾਂ ਦੱਸ। ਉਹ ਗੱਲ ਤੂੰ ਫੋਨ ਕਰ ਦੱਸ। ਆਹ ਤੇ ਕੋਈ ਨਹੀਂ, ਕਰ ਲਾ ਇਦਾਂ ਕਰਨੀ ਆ।
ਤੇ ਦੁੱਧ ਕਿੰਨਾ ਕੁ ਜੋ?
ਬੰਦਾ ਹੂੰ
ਦੁੱਧ ਕਿੰਨਾ ਕੁ ਜੋ?
ਹਾਂ, ਗਾਂ ਹੋ ਗਿਆ ਫੜ।
ਹਾਂਜੀ। ਮਗਰ ਬੱਚਾ ਕੀ ਆ ਗਿਆ?
ਬੱਚਾ ਇਹਦੇ ਮਗਰ
ਆ ਕੱਟਾ ਮਗਰ, ਸਾਰੇ ਕੱਟੇ ਹੀ ਆ।
ਕੱਟਾ ਕੱਟਾ ਕੱਟਾ।
ਪਾ ਲਾਂਗੇ, ਪਾ ਲਾਂਗੇ, ਪਾ ਲਾਂਗੇ।
ਚੱਲ ਕੱਟ ਫੋਨ ਕਰ।
ਉਹ ਕਰ ਲਾ ਜਿੱਦਾਂ ਹੁੰਦੀ ਹੈ। ਮੈਂ ਤੈਨੂੰ ਇੱਕੋ ਮਿੰਟ, ਮੈਂ ਮਾੜੀ ਜਿਹੀ ਮਹੀਂ ਪਾਸ ਕਰਾਉਣਾ, ਤੈਨੂੰ ਹੁਣੇ ਫੋਨ ਕਰਦਾ। ਇੱਕੋ ਮਿੰਟ। ਕੱਟਾ ਹੀ ਆ ਮਗਰ ਦੇ ਆਪ।
ਠੀਕ ਹੈ ਜੀ।
ਕੋਈ 10 12 ਦਿਨਾਂ ਦਾ ਲਾ ਲੇ, ਉਹਦਾ 2-4 ਦਿਨ ਬਾਅਦ ਲਾ ਲੇ, ਘੱਟ ਲਾ ਲੇ, ਬਾਕੀ ਤੁਹਾਡੇ ਸਾਹਮਣੇ ਆ।
ਠੀਕ ਹੈ ਜੀ।
ਪਹਿਲੇ ਸੂਏ ਝੋਟੀ ਸੀਲ ਠੰਡੀ ਬਹੁਤ ਹੈ, ਕੋਈ ਜਨਾਨੀ ਚੋਲੇ, ਬੱਚਾ ਚੋਲੇ।
ਠੀਕ ਆ।
ਦੁੱਧ ਇਹਦੇ ਕੋਲ ਹੁਣ ਉਹ ਚਲੋ ਉਦਾਂ ਦੁੱਧ 8 ਕਿਲੋ ਕਰਨਾ ਝੋਟੀ ਨੇ, ਹੁਣ ਅਜੇ ਆਪਣੇ ਕੋਲ ਆਈ ਆ।
ਹਾਂਜੀ।
ਅਪਰਾਈ ਬਹੁਤ ਆ ਗਈ ਸਾਡੇ ਕੋਲ।
ਤੇ ਦੁੱਧ 6 ਕਿਲੋ ਜੇ।
ਠੀਕ ਹੈ, 6 ਕਿਲੋ।
ਤੇ ਚਵਾ ਪਸਮਾ ਠੰਡੀ, ਧਾਰ ਬਹੁਤ ਮੋਟੀ ਆ।
ਅਪਰਾਈ ਬੜਾ ਦਿਲ ਨਹੀਂ ਲਾਉਣ ਡਈ।
ਤੇ ਕਿੰਨੇ ਕੁ ਦੀ ਦੇ ਦੇਣੀ?
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, 55 ਹੀ ਦੇ ਦਾਂਗੇ।
ਹਾਂਜੀ।
ਇਹ ਹਾਂ ਨਾ ਹੀ ਨਾ ਕੱਟੀ 50 ਦੀ ਦੇਣੀ, 50 ਦੀ 1000 ਛੱਡ ਦਾਂਗੇ।
ਹਾਂਜੀ। ਠੀਕ ਹੈ ਜੀ।
50 ਚੋਂ 1000 ਛੱਡ ਦਾਂਗੇ।
ਠੀਕ ਹੈ ਜੀ।
ਠੰਡੀ ਬੜੀ, ਭਾਵੇਂ ਰਸਾ ਸੁੱਟ ਕੇ ਚੋਲਾ ਉੱਤੇ।
ਬਹੁਤ ਸੀਲ ਠੰਡੀ ਆ। ਅਪਰਾਈ ਬੜਾ ਵਾ, ਰਿੰਗੀ ਬੜਾ ਹੜਕੋਂ।
ਹਾਂਜੀ।
ਪਿਛਲੇ ਘਰ ਦਾ ਹੇਤ ਬਹੁਤਾ ਕੀਤਾ ਨਹੀਂ ਹੋਰ ਨਹੀਂ।
ਠੀਕ ਆ।
ਆਹ ਜੋ ਮੈਂ ਦੂਜੇ ਆਪਣਾ ਪਿਛਲੀ ਵੀਡੀਓ 'ਚ ਪਈ ਸੀ, ਦੱਸ ਦਸ ਹੀ ਦੇਣਾ ਸਾਰਾ ਕੁਝ, ਕੀ ਚ ਕਿਹੜੀ ਗੱਲ ਆ।
ਆ ਮੈਂ ਪਤਾ ਸੀ। ਆਹੋ ਦੱਸੋ।
ਇਹ ਪਿਛਲੀ ਵੀਡੀਓ ਪਈ, ਬੱਚਾ ਇਹਦੇ ਨਾਲ ਹੀ ਬੱਚਾ ਮਰ ਗਿਆ, ਇਹਨੂੰ ਸੂਈ ਨੂੰ 12 13 ਦਿਨ, 15 ਹੀ ਲਾ ਲੇ ਕੋਈ, ਜਾਂ 2-4 ਦਿਨ ਵੱਧ ਲਾ ਲੇ ਜਾਂ ਘੱਟ ਲਾ ਲੇ।
ਹਾਂਜੀ।
ਬੱਚਾ ਪਿਛਲੀ ਵੀਡੀਓ ਕੱਢ ਕੇ ਵੇਖ ਲੇ। ਦੁੱਧ ਇਹਦੇ ਕੋਲ 9 ਕਿਲੋ ਆ। ਇਹਦਾ ਮਗਰ ਲਹਣ ਮਾੜਾ ਛੱਟਾ ਮਾਰਦਾ ਵਾ, ਸਾਰਾ ਕੁਝ ਦੱਸ ਦਿੰਦੇ ਆ।
ਅੱਜ ਬੱਚਾ ਮਰ ਗਿਆ ਇਹਦਾ।
ਤੇ ਖੋਲੀ ਅੱਗੇ ਸਾਰਾ ਕੁਝ ਇਹਦੇ ਦੋਹਰੇ ਕੀ ਕਰਨਾ ਵਾ, ਇਹਨੂੰ ਹੌਲੀ ਹੌਲੀ ਤਾਂ ਹੀ ਨਹੀਂ ਆ। ਦੁੱਧ ਇਹਦੇ ਕੋਲ 9 ਕਿਲੋ, ਸੀਲ ਬਹੁਤ ਪਹਾੜ ਤੇ ਮਿਲਦੀ ਆ। ਕੋਈ ਇਹਨੂੰ ਕਿਸੇ ਟੀਕੇ ਟੂਕੇ ਦੀ ਲੋੜ ਨਹੀਂ ਆ, ਦੋ ਡੰਗ ਚੋ ਕੇ ਲਵੇ।
ਠੀਕ ਆ।
ਜੋ ਕੁਝ ਹੈਗਾ ਬਾਕੀ ਤਸੱਲੀ ਕਰਕੇ ਲਵੇ ਆਪਣੀ ਨਾ।
ਪਿਛਲੀ ਵੀਡੀਓ 'ਚ ਪਾਈ ਸੀ ਆਪਾਂ 60,000 ਚੋਂ 1000 2000 ਘੱਟ ਪਾਈ ਸੀ।
58।
ਹਾਂਜੀ।
ਤੇ ਚਲੋ ਹੁਣ ਬੱਚਾ ਬੁੱਚਾ ਮਰ ਗਿਆ ਵਾ, ਤੇ ਇਹ ਆ ਵੀ ਚਲੋ ਕਿ ਵੀਰ ਭਰਾ ਨੇ ਲਈ ਸੀ ਸਾਡੇ ਕੋਲ, ਤਿੰਨ ਘੱਟ 60 ਦੀ ਲਈ ਸੀ ਤੇ ਉਹ ਮੁੜ ਕੇ ਬੱਚਾ ਮਰ ਗਿਆ।
ਹਾਂਜੀ।
ਉਹ ਮੁੜ ਕੇ ਆਖੇ 55 ਦੀ ਦੋ, ਅਸੀਂ ਉਹਨੂੰ ਕਹੀਏ ਹੋਰ 1000 ਛੱਡ ਦਿੰਦੇ ਆ, ਤੇ ਉਹ ਇਹ ਕਰਕੇ ਰਹਿ ਗਈ। ਤੇ ਹੁਣ ਹਾਂ ਨਾ ਹੀ ਨਾ ਇਹ 55 ਵੀ ਛੱਡ ਦੇਣਾ ਤੇ 52 ਵੀ ਛੱਡ ਦੇਣਾ।
ਹਾਂਜੀ। ਹਾਂਜੀ।
ਬਿਲਕੁਲ ਜਿਹੜੀ ਕੋਈ ਸਾਰਾ ਸਿਆਲ ਚੋ ਕੇ ਚੇਤ ਨੂੰ ਵੇਚ ਲੈ, 50,000 ਦੀ ਹਾਂ ਨਾ ਦੇਣੀ ਉਹਨੇ।
ਠੀਕ ਹੈ।
ਸੱਜਰ ਮਹੀਂ ਪਿਛਲੀ ਵੀਡੀਓ ਕੱਢ ਕੇ ਬੱਚਾ ਵੇਖ ਲੇ ਇਹਦਾ।
ਸੱਜਰ ਨਹੀਂ ਜੇ।
ਤੇ ਦੁੱਧ 9 ਕਿਲੋ।
ਪਿਛਲੀ ਵੀਡੀਓ 'ਚ ਪਈ ਆ, ਕੱਢ ਕੇ ਵੇਖ ਲਓ ਕੋਈ।
ਦੁੱਧ 9 8 ਹੀ ਗਿਣ ਲੈ ਕੋਈ, 9 ਵੀ ਛੱਡ ਦੋ 9।
ਠੀਕ ਹੈ।
ਅੱਠਾਂ ਤੋਂ ਬਾਹਰ ਨੂੰ ਅੰਦਰ ਨੂੰ ਨਹੀਂ ਹੋਊਗਾ।
ਤੇ ਜੇ ਖਲ ਪਾ ਦਈਏ ਫਿਰ 10 ਕਰਦੀ।
ਠੀਕ ਹੈ, ਠੀਕ ਹੈ ਜੀ।
ਖਲ ਨੂੰ ਬਹੁਤ ਮੰਨਦੀ ਆ, ਜੇ ਖਲ ਪਾ ਦਈਏ ਫਿਰ 10 ਕਿਲੋ, ਤੇ ਜੇ ਫੀਡ ਫਾਲ ਪਾਉਣੀ ਫਿਰ 8 ਕਿਲੋ ਹੀ।
ਆਹ ਝੋਟੀ ਸਾਡੇ ਘਰ ਦੀ ਪਹਿਲੇ ਸੂਏ ਮੀਣੀ ਕੱਟੀ ਆ, ਪਿਓਰ
ਠੀਕ ਹੈ ਜੀ।
ਤੋਰੋ,
ਵੇਖੋ ਮਿਲੀ ਆ ਮੀਣੀ ਆ। ਆਹ ਵੇਖੋ ਸਿੰਗ ਇਹਦੇ ਜਿੱਦਾਂ ਉੱਤੇ ਪਏ ਹੁੰਦੇ ਆ
ਸਿੰਗ ਹਿਲਦੇ ਆ।
ਠੀਕ ਹੈ, ਦੋਵੇਂ ਹਿਲਦੇ ਆ।
ਦੋਵੇਂ। ਇਹਨੂੰ ਵਿਚਾਰੀ ਨੂੰ ਬੇਲਾ ਉਦਾਂ ਹੀ ਗਿੱਜੀ ਸਾਡੀ ਤਾਂ ਹੀ ਖਲੋ ਗਈ, ਇਹਨੇ ਤੋਪਰੀਆਂ ਵੀ ਖਾਂਦੀਆਂ ਨੇ। ਇਹਨੂੰ ਨਹੀਂ ਪਤਾ ਮੈਨੂੰ ਵੀਡੀਓ ਪਾਉਣ ਦੇ ਕੀ ਕਰਨ ਦੇ ਆਵੇ। ਦੁੱਧ ਇਹਦੇ ਕੋਲ 7.5 7 ਕਿਲੋ ਪੱਕਾ ਗਣ ਕੇ ਲਵੇ ਹਨਾ।
ਆ ਨੂੰ ਮਰਜ਼ੀਆਂ ਕਿਲੋ ਕਰਦੀ, ਮਰਜ਼ੀਆਂ ਕਿਲੋ ਕਰੋ, ਤਾਂ ਕਰ
ਠੀਕ ਹੈ। ਤੇ ਸੂਆ?
ਸੂਆ ਵੀਰ ਪਹਿਲਾ ਵਾ, ਹੋ ਸਕਦਾ ਜੇ ਪਾਰੀਆਂ ਵਾਲਾ ਕਰੀਏ ਫਿਰ ਉਹ 9 ਕਿਲੋ ਹੀ ਹੋਵੇ, ਪਰ ਹੁਣ ਇਹਦਾ 7-8 ਕਿਲੋ, 7 ਕਿਲੋ ਤੋਂ ਬਾਹਰ ਹੀ।
ਦੇਣਾ। ਇਹਦੀ ਸੇਵਾ ਵਾ ਨਾਰਮਲ, ਉਹ ਜਿਹੜੀ ਘਰਾਂ 'ਚ ਆਪ ਆਮ ਕਰੀਦੀ ਆ।
ਹਾਂਜੀ।
ਇਹ ਨਿੱਕੀ ਹੁੰਦੀ ਉਦੋਂ ਸਾਡੇ ਕੋਲ ਭੈਣ ਭਰਾ ਮੰਗਦੇ ਰਹੇ ਬਹੁਤ ਹੁਣ ਤੱਕ।
ਹਾਂਜੀ।
ਹੁਣ ਆਹ ਕੱਟੀ ਮਗਰ ਤਿਆਰ ਹੋ ਗਈ, ਆਹ ਅੜੀ ਆ ਇਹਦੀ ਭਤੀ ਆਵੇ ਵੀ।
ਠੀਕ ਹੈ, ਠੀਕ ਹੈ, ਠੀਕ ਹੈ।
ਇਹਦੇ ਸਿੰਗ ਸੁੰਗ ਬੜੇ ਹੁੰਦੇ, ਬੜੀ ਸ਼ੌਂਕ ਨਾਲ ਪਾਲੀ ਆ ਛੇਤੀ ਆ।
ਬਾਕੀ ਬੱਚਾ ਮਰ ਗਿਆ ਝੋਟੀ ਦਾ, ਬੱਚਾ ਨਹੀਂ ਜੇ, ਬੱਚਾ ਨਹੀਂ ਜੇ।
ਬੱਚਾ ਨਹੀਂ ਹੈ।
ਸੂਈ ਨੂੰ ਇਹਨੂੰ ਮਹੀਨਾ ਕੁ ਹੋ ਗਿਆ, ਡੇਢ ਮਹੀਨਾ ਹਨਾ।
ਦੁੱਧ।
ਸੂਈ ਨੂੰ 1.75 ਮਹੀਨੇ ਹੋ ਗਏ ਆ, ਦੋਵਾਂ ਤੋਂ ਅੰਦਰ ਆ, ਝੂਠ ਨਹੀਂ ਮਾਰਨਾ ਆਪਾਂ ਮਾਸਾ ਜੀ ਨਾਲ, ਡੇਢ ਤੋਂ ਟੱਪ ਗਈ ਹੋਵੇ।
ਠੀਕ ਹੈ, ਠੀਕ ਹੈ।
ਹਾਂ, 1.75 ਮਹੀਨੇ ਸੂਈ ਨੂੰ ਹੋ ਗਿਆ। ਇਹ ਨਹੀਂ ਕਹਿਣਾ ਵੀ ਜੇ 10 ਦਿਨ ਸੂਈ ਆ, 20 ਦਿਨ ਸੂਈ ਆ, ਭਾਵੇਂ ਕੋਈ ਤਰੀਕ ਵੇਖ ਲੈ ਜਿਹੜੀ ਪਿਛਲੇ ਸਾਲ ਦੀ ਬਣੀ ਆ।
ਹਾਂਜੀ।
10 ਮਹੀਨੇ ਨੂੰ ਕਿੰਨੀ ਤਰੀਕ ਦੇ ਹੋਏ ਆ। ਇਹਨੂੰ 1.75 ਮਹੀਨੇ ਸੂਈ ਨੂੰ ਹੋ ਗਿਆ, ਸੀਲ ਪੂਰੀ ਆ, ਥੱਲੇ ਇਦਾਂ ਬਹਿ ਜਾਓ ਚੋਲੋ, ਦੁੱਧ 7 ਕਿਲੋ ਤੋਂ ਬਾਹਰ ਨੂੰ ਹੋਊਗਾ।
ਹਾਂਜੀ।
ਇਹ
ਠੀਕ ਹੈ ਜੀ।
ਸਿੰਗ ਦੋਵੇਂ ਹਿਲਦੇ।
ਬੜੇ ਵੀਰ ਭਰਾ ਵੇਖੀ ਆ, ਨਿੱਕੀ ਹੁੰਦੀ ਵੇਖੀ ਆ।
ਹਾਂਜੀ।
ਇਹ ਨਹੀਂ ਵੀ ਕੋਈ ਮੁੱਲ ਲਿਆਂਦੀ ਜਾਂ ਐਵੇਂ ਗੱਪ ਮਾਰੀ ਜੀ ਵੀ ਇਦਾਂ ਉਦਾਂ। ਘਰ ਦੀ ਝੋਟੀ, ਇਹਨੂੰ ਸੂਣ ਤੋਂ ਪਹਿਲਾਂ ਵੀ ਲੋਕੀ ਮੰਗਦੇ ਸੀ, ਪਰ ਉਦੋਂ ਨਹੀਂ ਮੰਨਦੇ ਹੈਗਾ।
ਹਾਂਜੀ।
ਚਲੋ ਹੁਣ ਦੇ ਦੇਣੀ ਆ। ਇਹਦਾ ਮੁੱਲ ਵੀਰ ਜਿੰਨਾ ਮਰਜ਼ੀ ਕਰੀਏ, ਇਹ 70,000 ਦੀ ਹਾਂ ਨਾ ਦੇਣੀ ਹੈ, 70 ਹੀ ਦੇਣੀ ਹੈ।
ਪਤਾ ਗੱਲ ਕੀ, ਹੁਣ ਬੱਚਾ ਬੱਚਾ ਮਰ ਗਿਆ ਵਾ ਝੋਟੀ, ਬਾਕੀ ਸੀਲ ਸਰਾਕ ਬੜੀ, ਬੱਚੇ ਵਾਲੀ ਨੂੰ ਪਹਿਲੋਂ ਮਿਲਦੀ ਆ।
ਹਾਂਜੀ।
ਹੁਣ ਇਹ ਮਾਸਾ ਕਾਲੀ ਫੀਡ ਪਾ ਲਓ, ਚੋਕਰ ਪਾ ਲਓ, ਜੇ ਨਾ ਵੀ ਪਾਓ, ਅਸੀਂ ਤੇ ਨਹੀਂ ਵੀ ਪਾਉਂਦੇ, ਉਦਾਂ ਚੋਲੀ ਦੀਆਂ ਤਣੇ ਕਿਣੀਆਂ ਮਿਲਦੀ ਆ।
ਠੀਕ ਹੈ ਜੀ।
ਵਿਖਾਇਆ ਦੁੱਧ 8 ਕਿਲੋ ਤੋਂ ਬਾਹਰ ਆ, ਜਿਹੜਾ ਲੀਟਰ ਵਾਲਾ ਠੰਡਾ ਕੀਤਾ ਵਾ ਉਹ 7 ਕਿਲੋ ਤੋਂ ਬਾਹਰ ਆ।
ਠੀਕ ਹੈ ਜੀ।
ਤੇ ਹਾਂ ਨਾ ਹੀ ਹੁਣ 66,000 ਦੇ ਦਾਂਗੇ, ਇਹ ਤੋਂ ਘੱਟ ਨਹੀਂ ਦੇਣੀ 66,000 ਤੋਂ।
ਠੀਕ ਹੈ ਜੀ। ਠੀਕ ਹੈ।
65 66 ਦਾ ਮਿਲਦਾ ਵਾ, ਉਹ ਦਿੱਤੀ ਨਹੀਂ ਕਿ ਹੁਣ ਦੇ ਦੇਣੀ ਆ।
ਠੀਕ ਹੈ ਜੀ।
ਹਾਂ,
ਤੇ ਫੋਨ ਉਹੋ ਹੀ ਕਰੇ ਜਿਹਨੇ 65,000 ਦੇਣਾ ਵਾ, 60 62 ਲੱਖ ਫੋਨ ਨਾ ਕਰੇ।
ਤੇ ਬਾਕੀ ਇੰਨੀ ਗਰੰਟੀ ਆ ਵੀ ਥੱਲੇ ਬਹਿ ਕੇ ਭਾਵੇਂ ਚਾਰ ਡੰਗ ਚੋਵੇ, 7 ਕਿਲੋ ਤੋਂ ਬਾਹਰ ਨੂੰ ਹੋਊਗਾ, ਚਵਾ ਪਸਮਾ ਮੋਟੀ ਧਾਰ।
ਠੀਕ ਹੈ ਜੀ।
ਹਾਂ ਆ
ਅੱਜ ਇੱਥੇ ਪਿੰਡ ਆ
ਪੈਰ ਪੈਰ ਲੱਭਣ ਡਿਆ ਈ।
ਜੁੱਤੀ ਵਾਲਾ ਕੋਲ ਵਾਧੂ
ਆ ਪਹਿਲੇ ਸੂਏ, ਇਹ ਵੀਰ ਦੂਜੇ ਸੂਏ ਗਾਂ ਸੂਣੀ ਝੋਟੀ।
ਠੀਕ ਹੈ।
ਵੱਡੀ ਵੱਡੀ, ਕੱਦ ਵੇਖੋ।
ਪਿਓਰ ਹਰਿਆਣੇ ਦੀ ਆ, ਪਿਓਰ ਜਿਹਨੂੰ ਕਹਿੰਦੇ। ਕੱਦ ਵੇਖ ਲਾ ਮੈਂ ਤਾਂ ਗੱਡਾ ਵਾ।
ਠੀਕ ਹੈ ਜੀ।
ਤੇ ਸਿਰਫ ਇਹਦਾ ਮਗਰਲਾ ਥਣ ਹੈ ਨਹੀਂ, ਥਣ ਦੇਣੇ ਇਹਦੇ।
ਤੇ ਲੜਿਆ।
ਤੇ ਲੜਿਆ ਤੇ 6ਵਾਂ ਮਹੀਨਾ ਨੂੰ ਲੱਗਣ ਵਾਲਾ, 4 ਕਿਲੋ ਹਲੇ ਦੁੱਧ ਹੈ ਤੇ ਸੀਲ ਇੰਨੀ ਵੀ ਭਾਵੇਂ ਜਨਾਨੀ ਚੋਲੇ।
ਠੀਕ ਹੈ ਜੀ।
ਐਂ ਲੱਗਣ ਵਾਲਾ ਨੂੰ ਗਿਆ ਸੀ, ਐਂ ਨੂੰ ਗਿਆ ਲੱਗਣ ਵਾਲਾ।
ਹਾਂ ਤੇ ਠੀਕ ਆ। ਕੰਮ ਕੰਮ ਗਿਆ ਜੇ ਇਹ ਲੱਗਰਾ ਕਰਵਾ ਦੀ। ਦੁੱਧ ਇਹਦਾ 4 ਕਿਲੋ ਲਾਗੇ ਬਣੇ, ਸੀਲ ਇੰਨੀ ਤੇ ਥਣ ਇਹਦਾ ਜਵਾਬ ਬਹੁਤ ਚੰਗਾ ਵਾ। ਕੱਦ ਵੇਖ ਲਓ ਕਿੱਡਾ ਵਾ।
ਠੀਕ।
ਤੇ ਮੁੱਲ ਇਹਦੇ ਦੂਜੇ ਫੰਡਰਾਂ ਵਾਲਾ ਹੀ ਪਾ ਦੇਣਾ ਵਾ ਵੀ ਜਿੰਨੇ ਦਾ ਚੰਮ ਇਹਦਾ ਮੁੱਲ ਦੇ ਚੰਮ ਦਾ ਹੀ ਪਾਉਣਾ ਵਾ।
ਠੀਕ ਹੈ, ਠੀਕ ਹੈ ਜੀ।
ਹਾਂ, ਤੇ ਚੈੱਕ ਕਰਾ ਕੇ ਲਵੇ ਤਸੱਲੀ ਨਾਲ। ਦੁੱਧ ਮੈਂ 12 13 ਕਿਲੋ ਤਿੰਨਾਂ ਥਾਂ ਦਿੰਦੀ ਇਸ ਤੇ। ਚਲੋ ਬਹੁਤਾ ਨਹੀਂ, ਐਵੇਂ 20 ਕਿਲੋ ਕਹਿ ਦਈਏ।
ਪਰ ਵੱਡੀ ਝੋਟੀ ਵੇਖੋ ਕੱਦ ਕਿੰਨਾ ਵਾ, ਨਿੱਕੀ ਜੀ ਨਿੱਕੀ।
ਫਿਰ ਸਾਰੇ ਬੰਨੇ ਖੁੰਜੀ ਫੜੀ।
ਹਾਂਜੀ।
ਵੱਡੀ ਝੋਟੀ ਆ ਕਿ ਵੱਡੀ ਜੀ।
200 ਮਿੰਟ ਅੱਗੇ ਮੈਂ।
ਕੌਣ ਆ?
ਜਾਣਾ ਗੁਰੂ ਕਿ ਨਹੀਂ? ਵੇਟ ਕਰਨੇ ਆ।
ਇਹਦਾ ਮੁੱਲ ਵੀ ਜਿੰਨਾ ਮਰਜ਼ੀ ਕਰੀਏ ਨਾ, ਬਾਕੀ ਹੋਰ ਇਹਦਾ ਸ਼ਰਤ ਨਾਲ ਮੁੱਲ ਦੱਸ ਦਿੰਨੇ ਆ। ਦੂਜੇ ਬੰਦੇ ਵਾਲਾ ਬੰਦਾ ਨਾਲ ਲੈ ਆਵੇ ਜਿਹਨੇ ਮਈ ਲੈਣੀ, ਜਿੰਨੇ ਰੁਪਈਏ ਉਹ ਦਊ, ਅਸੀਂ 2000 ਘੱਟ ਲੈਣਾ ਉਹਨੂੰ, ਕਿ ਨਹੀਂ ਵੀ ਇਹਦੀ ਜਾਨ ਦੀ ਖਾਤਰ।
ਆ ਦੱਸ ਮੁੱਲ ਦੱਸ।
ਇਹਦਾ ਮੁੱਲ 55,000 ਜੇ।
ਪਤਾ ਗੱਲ ਕੀ ਹੈ, 55 ਦੀ ਨਹੀਂ ਦੇਣੀ, ਨਾ ਇਹ 50 ਦੀ ਦੇਣੀ। ਹੁਣ ਝੂਠ ਨਹੀਂ ਮਾਰਦਾ, ਨਾ ਕੋਈ ਲੋੜ ਹੈ ਮਾਰਨ ਦੀ।
ਹਾਂਜੀ।
ਮਾਲ ਚ ਖਲੋਤੇ ਭਾਵੇਂ ਕੋਈ ਮੁੱਲ ਵਾਲੇ ਦੂਜੇ ਬੰਦੇ ਕੋਲ ਲਿਆ ਕੇ, ਉਹਨਾਂ ਨੂੰ ਤਾਂ ਦੇਣੀ ਨਹੀਂ, ਭਾਵੇਂ ਲੱਖ ਵੀ ਦੇਣ।
ਭਾਵੇਂ ਸਵਾਉਣੀ ਭਾਵੇਂ ਸਵਾ ਕੇ ਪਾ ਦਾਂਗੇ,
ਹਾਂ, ਹੋਣੀ ਪਊ ਸਵਾ ਲਾਂਗੇ। ਇਹ ਗੱਭਣ ਮਈਆਂ ਉਹ ਦਿੰਦੇ ਆ 46,000 ਰੁਪਈਆ।
ਹਾਂਜੀ।
ਮਾਲ ਚ ਖਲੋਤੇ ਮੈਂ ਕੋਈ ਮੁੱਲ ਲਿਆ ਕੇ ਲਵਾ ਲੇ।
ਮੋਢਾ ਨਾਲ ਲੈ ਆਵੇ ਦੋ ਨੰਬਰ ਚੌਧਰੀ ਨੂੰ,
ਹਾਂ, ਪਰ ਆਪਾਂ 44,000 ਦੀ ਨਹੀਂ ਦੇਣੀ। ਹਾਂ ਨਾ, ਹੁਣ 44 ਦੀ ਨਹੀਂ ਦੇਣੀ ਆ।
2000 ਛੱਡਣਾ ਵਾ, ਪਰ ਦੇਣੀ 44 ਦੀ ਆ।
ਬੇਸ਼ੱਕ ਉਹਨਾਂ ਨੂੰ ਕੋਈ ਨਾਲ ਲਾ ਕੇ ਪੈਸੇ ਲਵਾ ਲੇ, 2000 ਘੱਟ ਦੇਵੇ, ਪਰ ਇਹ ਗੱਲ ਵਾਅਦਾ ਵਾ, ਉਹਨਾਂ ਨੂੰ ਦੇਣੀ ਨਹੀਂ ਕਿ ਦੇਣੀ 44,000 ਦੀ ਹੁਣ।
ਠੀਕ ਆ। ਠੀਕ ਹੈ ਜੀ।
ਹਾਂ, ਗੱਭਣ ਮੈਂ ਤੇ ਗਰੰਟੀ ਨਾਲ, ਸੀਲ ਠੰਡੀ ਬੜੀ।
ਠੀਕ ਹੈ।
ਇੱਕ ਉਹ ਮਾਲੀ ਆ ਨਾਲ ਵਹਿੜਾ ਵਾ। ਖੀਰਾ ਬੱਚਾ ਜੇ ਸੁਲਤਾਨ ਦਾ, ਵੇ ਬੂਥੀ ਝੜੀ ਜੀ ਲਬੋਚੜੀ। ਇਹ ਵਿਚਾਰਾ ਨਾ ਚਾਰੂ ਦੇ ਇੰਨਾ ਕਿ ਜ਼ਿਆਦਾ ਕਰਮਾਂ ਵਾਲਾ ਵੀ ਆ ਤੂੜੀ ਆ ਵੇਲਾ ਅਸੀਂ। ਚਲੋ
ਕੱਟਾ ਵੇਲੋ ਚੀਜ਼ ਕੀ ਆ,
ਹਾਂਜੀ।
ਮੈਂ ਨਾ ਜੱਤ ਵਾਲਾ ਕਟਾ ਤੇ ਸਾਡੇ ਕੋਲ ਹੈਗਾ ਨਹੀਂ, ਤੇ ਅਸੀਂ ਦੇਣਾ ਨਹੀਂ ਇਹ
ਮਾੜਾ ਕੱਟਾ ਕਦੇ ਲਿਆਂਦਾ ਹੀ ਨਹੀਂ। ਕੱਟਾ ਉਹ ਲਿਆਉਣਾ ਜਿਹੜਾ
ਕਟਾ ਤੋਹਫਾ ਵਾ ਲਾਗੇ ਛਾਗੇ ਧੁਮਾ ਬਾਦੂ ਜਿੱਦਣ ਕਿਤੇ ਮਾਲੀ ਬਣ ਗਿਆ।
ਕੱਟਾ ਲਿਆਈਦਾ, ਉਹ ਜਿਹੜਾ ਕੱਟਾ ਆਵੇ।
ਵੇ ਮਾਲੀ
ਮਾੜੇ ਤਾਂ ਬੜੇ ਮਿਲਦੇ ਰੋਜ਼ ਹੀ।
ਅਜੇ ਖੀਰਾ ਵਾ ਵਿਚਾਰਾ ਤੇ ਮਈਆਂ ਜਿੱਡਾ ਵਾ।
ਠੀਕ ਹੈ ਜੀ।
ਹਾਂ, ਖੀਰਾ ਵਾ ਜੇ ਕਟਾ ਚੀਜ਼ ਹੈ ਕੋਈ ਕਿ ਵੇ ਕਿੱਦਾਂ ਭਾਵਰ ਕਾਲਾ ਅੱਖਾਂ ਵੇ ਜੇ ਕਿਤੇ
ਮੈਂ ਜਿਹੜਾ ਪੂਰਾ ਖੀਰਾ ਕੱਟਾ ਵਾ ਜੀ, ਜੇ ਕਹੂਗਾ ਤੇ ਉਹਨਾਂ ਨੂੰ ਇਹਨਾਂ ਨੂੰ ਟੀਕਾ ਤੇ ਕਾਟ ਦੇ ਦਾਂਗੇ।
ਲਾਗੋਂ ਲਿਆ।
ਤੇ ਕਿਹੜਾ ਟੀਕਾ ਵੇ?
ਬੜਾ ਠੰਡਾ ਕਟਾ ਵਿਚਾਰਾ। ਇਹ ਅੱਗੇ ਵੇਖਣ ਨਹੀਂ ਲਾਉਣੇ ਰੇੜੇ ਨੂੰ।
ਵਿਕਣਾ ਵਿਕਣਾ ਰਹਿਣ ਡਿਆ।
ਦੱਸੋ ਮੁੱਲ ਫਿਰ।
ਇਹਦਾ ਮੁੱਲ ਤੇ ਭਾਵੇਂ ਜਿੰਨਾ ਮਰਜ਼ੀ ਕਰੀਏ ਦੇ ਦਾਂਗੇ 35,000 ਦਾ ਹੀ, ਹੋਰ ਇਹ ਕਿੰਨੇ ਦਾ ਦੇਣਾ ਵੀ।
ਪਤਾ ਗੱਲ ਕੀ, 35 ਦਾ ਵੀ ਨਹੀਂ ਦੇਣਾ, ਦੇ ਦੇਣਾ ਵਾ। ਚਲੋ ਥੋੜੀ ਜਿਹੀ ਕਮਾਈ ਅਸੀਂ ਵੀ ਕਰਨੀ ਹੈ, ਲਿਆਂਦਾ ਕਮਾਈ ਵਾਸਤੇ ਆ, ਮੈਂ ਝੂਠ ਨਹੀਂ ਮਾਰਨਾ ਵੀ ਅਸੀਂ ਸੇਵਾ ਵਾਸਤੇ ਆਂਦਾ, ਆਂਦਾ ਕਮਾਈ ਵਾਸਤੇ ਹੀ ਆ।
ਹਾਂਜੀ ਹਾਂਜੀ
ਤੇ ਕਮਾਈ ਕਰਕੇ ਦੇਣਾ, ਪਰ ਥੋੜੀ ਕਰੀ ਬਹੁਤੀ ਕਰੀਏ। ਨਾ 35, ਨਾ 32, ਨਾ 30, ਬਿਲਕੁਲ ਜਿੰਨੇ ਦਾ ਦੇ ਦੇਣਾ ਵਾ।
ਹਾਂਜੀ,
ਇਹ 1000 ਛੱਡ ਦਾਂਗੇ 30 ਚੋਂ, 29,000 ਦੇ ਦਾਂਗੇ।
29,000 ਤੋਂ।
ਪਰ ਮਾਲੀ ਲੱਗ ਜਾ ਕੇ ਤਾਂ ਅੱਗੇ ਵੀ ਬੜੇ ਮਾਲੀ ਵੇਚੇ ਆ।
ਇਹੋ ਜਿਹੇ ਕੱਟਿਆਂ ਲੋਕਾਂ ਕੋਲ ਬਾਹਰ 50-50 ਹਜ਼ਾਰ ਕੇ ਮੰਗਦੇ, 55 55,
ਜਿਹੜੇ ਘਰ ਮਾਲ ਡੰਗਰ ਪੱਠੇ ਰੇੜਾ ਵਾ, ਉਹ ਬੰਦਾ ਵੇਚਦਾ ਨਹੀਂ ਇਹਨੂੰ।
50-50 ਹਜ਼ਾਰ ਲੋਕ ਇਹੋ ਜਿਹੇ ਕੱਟਿਆਂ ਬਾਹਰ ਮੰਗਦੇ, 55 55, ਵਿਕਣ ਵੀ ਡੇ ਆ। ਪਰ ਸਾਨੂੰ ਭਾਅ ਨਾਲ ਮਿਲ ਗਿਆ ਵਾ ਤੇ ਅਸੀਂ ਭਾਅ ਨਾਲ ਪਾਤਾ ਵਾ, ਹਾਂ ਨਾ 29,000 ਦਾ ਦੇਣਾ ਵਾ।
ਠੀਕ ਹੈ ਜੀ,
ਹਾਂ, 30 ਦਾ ਮੋਤੀ ਮੁੱਲ ਦੀ 1000 ਛੋਟ ਆ, 29 ਦਾ ਦੇਣਾ ਵਾ।
ਠੀਕ ਹੈ।
ਬਾਕੀ ਪੂਰਾ ਭਾਰਾ ਪੂਰਾ ਵੇਖ ਕਿਦਾਂ ਸਾਡਾ ਪਰਾਂ ਦਾ ਖੁੱਲਾ ਹੋਵੇ।
ਹਾਂਜੀ, ਤੋਕੜ ਗੱਬਣ ਹੈ?
ਆਹ ਵਛੀ ਇਹ ਤੋਕੜ ਗੱਬਣ ਜੇ, ਦੁੱਧ ਇਹਦੇ ਕੋਲ 7 ਕਿਲੋ ਦੇ ਲਾਗੇ ਬੰਨੇ ਆ, ਕੋਈ ਪਾਇਆ ਖੰਡੇ ਤੇ 6 ਤੋਂ ਬਾਹਰ ਹੀ ਆ, ਤੇ 5 ਮਹੀਨਿਆਂ ਦੀ ਗੱਭਣ ਆ ਇਹ।
ਹਾਂਜੀ, ਖੋਲੋ ਫਿਰ। ਠੀਕ ਹੈ, ਠੀਕ ਹੈ ਜੀ।
ਵੇਖੋ ਸੱਜਣਾ ਜਿੰਨਾ ਚੱਡਾ ਵਾ,
5 ਮਹੀਨਿਆਂ ਦੀ ਗੱਭਣ।
ਤੇ ਚੱਡਾ ਦੁੱਧ ਇਹਨੇ 8-9 ਕਿਲੋ ਕਰਨਾ। ਚਲੋ ਮੈਂ ਉਹ ਚੰਗਾ ਕਰਦੀ ਸੱਜਰੇ। ਲੋਹੀ ਮਈ ਲੋਹੀ।
ਠੀਕ ਹੈ ਜੀ। ਇਹ ਕਿੰਨਵੇਂ ਸੂਏ ਸੂਣੀ ਅੱਗੇ?
ਇਹ ਹੁਣ ਇੱਕ ਗਾਂ ਸੂਣੀ, ਤੀਜੇ ਸੂਣੀ ਗਾਂ।
ਠੀਕ ਹੈ ਜੀ,
ਵੱਡੀ ਝੋਟੀ ਆ ਕਿ ਨਹੀਂ?
ਠੀਕ ਹੈ, ਠੀਕ।
ਝੋਟੀ ਵੱਡੀ ਲੋਹੀ ਆ ਕੇ ਪੂਰੀ ਦੁੱਧ
ਹਾਂਜੀ,
ਚੱਡਾ ਵੇਖੋ ਸੱਜਣਾ ਜੀ ਨਾਲ।
ਵੇਖ ਕਿਦਾਂ ਪੂਛ ਥੱਲੇ ਖੈਂਦੀ ਆਉਂਦੀ ਮਾਉਣਾ।
ਕਿੰਨੇ ਚਿਰ ਦੀ ਗੱਭਣ ਦੱਸਿਆ ਜੋ?
ਇਹ 5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਗਰੰਟੀ ਨਾਲ।
5 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਤੇ ਸੱਜਰ ਮਈ 14-15 ਕਿਲੋ ਦਿੰਦੀ ਏ, ਇਹ ਨਹੀਂ ਵੀ 5-6 ਕਿਲੋ ਵਾਲੀ ਆ,
ਠੀਕ ਹੈ ਜੀ।
ਸਾਡੇ ਅਗਲੇ ਨੂੰ ਖਾ ਦੇ
ਹਾਂਜੀ,
7 ਕਿਲੋ ਦੁੱਧ ਹੋਣੇ ਆ ਦਾ।
ਹਰਪ੍ਰੀਤ, ਅਗਲੇ ਨੂੰ ਖਾ ਦੇ ਜਰਾ।
ਤੇ ਸੀਲ ਤੇ ਜਵਾਬ ਮਾ ਬਹੁਤ ਚੰਗੀ ਏ।
ਠੀਕ ਹੈ, ਠੀਕ ਹੈ ਜੀ।
ਠੰਡੀ ਧੀਰੀ ਸੀਲ, ਐ ਥਾਪੀ ਮਾਰ ਕੇ ਚੋ। ਬਹੁਤ ਚੰਗੀ ਮਹੀਂ ਚੋਕਲ ਕਰਨਗੇ, ਥੋੜਾ ਵੀ ਉਹੋ ਜਿਹੀ ਆ ਵੀ।
ਹਾਂਜੀ,
ਐ ਨੂੰ ਖਾ ਦੇ ਚੱਡਾ ਬੂ, ਇੱਧਰ ਨੂੰ ਖਾ ਦੇ ਕਾਕਾ।
ਠੀਕ ਹੈ ਜੀ। ਦੱਸੋ ਮੁੱਲ ਫਿਰ।
ਚੱਡੇ ਜਿਹੜੇ ਡਾਬੇ ਲੋਹੀ ਝੋਟੀ ਆ, ਆਖ ਲੱਤਾਂ ਦੇ।
ਲੋਹੀ ਝੋਟੀ ਆ, ਵੇਖੋ ਲੱਤਾਂ ਸਾਰੀਆਂ ਲੋਹੀਆਂ ਵਾ, ਚੱਡੇ ਡੱਬ ਵੀ ਹੈਗਾ ਵਾ।
ਹਾਂਜੀ
ਤੇ ਬਾਕੀ
ਮੁੱਲ ਇਹਦਾ ਜਿੰਨਾ ਮਰਜ਼ੀ 60,000 ਦੇ ਦਾਂਗੇ।
ਹਾਂਜੀ
ਪਤਾ ਗੱਲ ਕੀ ਆ, ਮੈਂ ਤਾਂ 60,000 ਦੀ ਵੀ ਵੇਚ ਦਈਦੀ ਆ, ਜਿੱਡੀ ਚੰਗੀ ਮੈਂ ਦੁੱਧ ਵਾਲੀ 14-15 ਕਿਲੋ ਦੀ ਮਹੀਂ ਆ, ਸੱਜਰ ਸੂਈ।
ਹਾਂਜੀ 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 ਹਾਂਜੀ,
ਆਪਾਂ ਹੁਣ 60,000 ਦੀ ਮੁੱਲ ਕਰਨਾ। ਕੋ ਆਪਣੇ ਕੋ ਹੁਣੇ ਆਈ ਅਜੇ, ਕੁਛ ਮਿੰਟ ਹੀ ਹੋਇਆ ਆਈ ਨੂੰ, ਤੇ ਚੋ ਕੇ ਤੇ ਅਸੀਂ ਵੀਡੀਓ ਬਣਾਉਂਦੇ ਲੱਗੇ ਆ।
ਠੀਕ ਆ। ਹਾਂਜੀ,
ਤੇ ਇਹਦਾ ਮੁੱਲ ਜਿਹੜਾ ਹਾਂ ਨਾ ਹੀ ਨਾ 55,000 ਹੀ ਦੇਣੀ ਆ, ਉਹ ਚੋਂ 500 ਛੋਟ ਕਰ ਦਾਂਗੇ 55,000 ਚੋਂ।
ਠੀਕ ਹੈ, ਠੀਕ ਹੈ।
ਤੇ 5 ਮਹੀਨੇ ਦੀ ਗੱਭਣੇ, ਚੈੱਕ ਪਾਸ ਆ,
ਤਾਂ ਚੱਡਾ ਵੇਲਾ ਸਦਾ ਡਾਬਾ ਚੱਡਾ ਹੀ
ਹਾਂਜੀ,
ਦੁੱਧ ਵੀ 6 ਕਿਲੋ ਪੱਕਾ ਹੋਣਾ ਹਨਾ, ਅਛਿਆਂ ਤੋਂ ਬਾਅਦ 7 ਲੱਗੇ ਬੰਦੇ ਦੁੱਧ ਆ।
ਨੀਲੀ ਦੀ ਹੁੰਦੀ। ਹਾਂ, ਦੁੱਧ ਛਿਆਂ ਤੋਂ ਬਾਅਦ 7 ਕਿਲੋ ਲੱਗ ਬਣੇ ਆ। ਜਵਾਬ ਸਮਾ ਠੰਡੀ ਠੰਡੀ ਬੜੀ ਆ,
ਜਵਾਬ ਸਮਾ ਬਹੁਤ ਪੋਲੀ ਪਾਲੀ ਆ।
ਠੀਕ ਹੈ, ਠੀਕ ਹੈ ਜੀ।
ਬਾਕੀ ਚੰਗੀ ਭਲੀ ਝੋਟੀ ਵਹੀ ਆ ਕਿ ਮਾਸਾ ਕਾ ਸਿੰਗ ਮਾਸਾ ਥੋੜਾ ਜਿਹਾ ਖੁੱਲਾ ਵਾ
ਹਾਂਜੀ, ਠੀਕ ਹੈ। ਹਾਂਜੀ,
ਵਜਨ ਵਜਨ ਬੜਾ ਵਾ।
ਤੇ ਬਾਕੀ ਵਜਨ ਬੜਾ, ਦੁੱਧ ਵਾਲੀ ਮੈਂ ਵਾ।
ਠੀਕ ਹੈ। ਹਾਂਜੀ, ਸੂਈ ਆ।
ਇਹ ਹੁਣੇ ਸੂਈ ਜੀ,
ਆ ਵਸੀ ਹੁਣੇ ਸੂਈ ਆ, ਉਹ ਥੋੜਾ ਬੋਲਾ ਚੋਕ ਹੈ
ਠੀਕ ਆ।
ਪਹਿਲਾਂ ਵੱਛੀ ਆ, ਦੋਂਦੀ ਨਾ ਮੂੰਹ
ਨਾ ਸਾਡਾ ਇੱਥੇ ਉਹ ਕੰਮ ਕਰਦੀ ਜਨਾਨੀ ਦਾ ਪਿੰਡ, ਉਹਨੇ ਖੜਿਆ ਬੋਲਾ ਥੋੜਾ, ਕਹਿੰਦੀ ਮੇਰੇ ਕੋਲ ਹੈ।
ਹਾਂਜੀ, ਠੀਕ ਹੈ, ਠੀਕ ਹੈ,
ਦੋਂਦੀ ਆ ਨਾ। ਆਹ ਵੇਖੋ ਵੱਛੀ, ਬਹੁਤ ਬਹੁਤ ਚੰਗੀ ਵੱਛੀ, ਹੁਣੇ ਸੂਈ ਆ,
ਇਹ ਦੋਂਦੀ ਜੋਗੀ ਵਸੀ ਆ,
ਠੀਕ ਹੈ, ਠੀਕ ਹੈ।
ਬਹੁਤ ਹੀ ਚੰਗੀ ਵੱਛੀ ਵੇਖੋ।
ਇਹ ਸੂਆ ਕਿੰਨਾ ਆ ਗਿਆ ਵੀਰ ਜੀ?
ਪਹਿਲਾ ਪਹਿਲਾ ਵੇ।
ਸੂਆ ਪਹਿਲਾ, ਅਜੇ
ਪਹਿਲਾ ਸੂਆ ਆ ਗਿਆ।
ਇਹਨੇ ਬੱਚੇ ਦੇ ਉਹ ਫੋਨ ਫੜ, ਉਹ ਫੋਨ ਫੜ ਆਪਣਾ।
ਦੋਂਦੀ ਚੌਕੀ ਵੱਛੀ ਆ ਦੰਦਾਂ 'ਚ। ਆ ਫੋਨ ਵਾਲਾ ਭੁੱਲ ਪਿਆ ਜੀ।
ਠੀਕ ਹੈ ਜੀ,
ਅਜੇ ਵੱਛੀ ਦੋਂਦੀ ਚੌਕੀ ਆ, ਹੁਣੇ ਸੂਈ ਆ
ਇਹਨੇ ਬੱਚੇ ਤੋਂ
ਠੀਕ ਹੈ।
ਤੇ ਬੱਚਾ ਬੱਚਾ ਚੰਗਾ ਕੇ ਥੋੜੀ ਸੂਈ ਆ,
ਹਿੱਲਣਾ ਨਹੀਂ ਆ। ਥੱਲੇ ਫੋਨ ਹੀ ਪਿੱਛੇ, ਥੱਲੇ ਫੋਨ ਹੀ ਤੇਰੇ ਪੈਰ ਦੇ।
ਅਜੇ ਹੁਣੇ ਸੂਈ। ਅਗਲੇ ਬੰਦੇ ਦਾ ਵਿਖਾ ਦਿਓ।
ਹਾਂਜੀ,
ਤੋੜ ਦੇ, ਤੋੜ ਦੇ।
ਆ ਬੱਚੇ ਦਾ ਕਰਦੀ ਵੈੜ।
ਉਰਲੇ ਬੰਨੇ ਬਹਿ ਕੇ ਬਣਾ ਦੇ।
ਥਾਣ ਥੁਣ ਬਹੁਤ ਚੰਗਾ, ਨੋਕ ਵਾਲਾ ਥਣ ਆ।
ਹਾਂਜੀ।
ਵੱਡੀ ਵੱਛੀ, ਬਾਕੀ ਫਾਰਮ ਵਾਲੀ ਆ ਕਿ ਨਿੱਕੀ ਥੋੜੀ ਆ। ਵੇ ਪਰ ਆ ਬੱਚੇ ਦਾ ਕਰਦੀ ਇਹ
ਅਗਲੇ ਬੰਨੇ ਵਿਖਾ ਦੇ ਚੱਕ ਦੋ ਬੰਨੇ।
ਲੈ ਜਾਓ, ਲੈ ਜਾਓ।
ਦੇਖਣਾ ਬੱਚੇ ਦਾ ਕਰ।
ਛੱਡਣ ਅਗਲੇ ਛੱਡ ਲਵਾਂ ਤਾਂ ਸਵਾਦ ਪੈ ਗਈ।
ਠੰਡੀ ਠੰਡੀ ਬੜੀ, ਬਾਕੀ ਐਦਾਂ ਚੋਈ ਜਾਈ ਆ।
ਠੀਕ ਹੈ ਜੀ।
ਰੱਸੀ ਰੁੱਸੀ ਬੜਾ ਬੜਾ ਚਵਾ ਲੱਗਾ ਵੱਛੀ ਨੂੰ।
ਠੀਕ ਹੈ ਜੀ। ਐਨ।
ਪਹਿਲਣ ਆ, ਜੇ ਜੂਰ ਪੂਰੀ ਆ, ਗਰੰਟੀ ਨਾਲ ਪੈ ਗਈ ਆ।
ਠੀਕ ਆ।
ਠੰਡੀ ਧੀਰੀ ਆ ਕਿ ਬੱਸੀ ਹੋ ਜੂਗਾ।
ਆਵੇ ਅਗਲੇ ਇੱਧਰ ਵਿਖਾ ਦੇ।
ਜੇ ਜੂਰ ਪੂਰੀ ਪਾਤੀ ਹੁਣੇ ਸੂਈ ਆ।
ਬੜਾ ਚੰਗਾ ਥਣ ਥੁਣ ਆ।
ਥਾਂ ਥੂੰ।
ਲੈ ਲੈ, ਉਹ ਬਹੁਤ ਥੋੜਾ ਬੰਦ ਬੁੰਦ ਪਾਇਆ ਨਾ ਗਾੜੀ।
ਕੋਈ ਨਹੀਂ, ਕੋਈ ਨਹੀਂ।
ਆਹੋ।
ਠੀਕ ਹੈ ਜੀ। ਤੇ ਦੱਸੋ ਫਿਰ।
ਇਹਦਾ ਮੁੱਲ ਵੀ ਕੋਈ 65 ਨਹੀਂ, ਕੋਈ 70 ਨਹੀਂ, ਦੇ ਦਾਂਗੇ 58,000 ਦੀ ਆ।
ਹਾਂਜੀ।
ਇਹ ਹਾਂ ਨਹੀਂ ਵੱਛੀ ਨਾ, ਵੱਛੀ 58 ਦੀ ਭਾਵੇਂ 60 ਦੀ ਵੇਚ ਦੋ, ਹੁਣੇ ਸੂਈ ਆ।
ਹਾਂਜੀ।
ਤਾਜੀ ਆ, ਕੋਈ ਇਹ ਨਹੀਂ ਵੀ ਮਹੀਨੇ ਦੀ ਸੂਈ, 10 ਦਿਨ ਸੂਈ, ਇੱਕ ਰਾਤ ਦੀ ਵੀ ਨਹੀਂ ਸੂਈ।
ਹਾਂਜੀ।
ਸੂਈ ਅੱਜ ਹੀ ਹੋਣੀ ਸਵੇਰ ਦੀ ਆ,
ਬੱਚਾ ਕੀ ਆਇਆ ਮਗਰ?
ਬੱਚਾ ਬੱਚਾ
ਤੇ ਹੁਣੇ ਵੀਡੀਓ ਪਾ ਚੱਲੀ ਆ।
ਬੱਚਾ ਆਇਆ। ਠੀਕ।
ਤੇ ਮਗਰ ਇਹ ਵੱਛਾ ਵਾ। ਇਹ ਹਾਂ ਨਾ ਜਿਹੜੀ ਕਿ ਨਹੀਂ ਬਿਲਕੁਲ ਮੁੱਲ ਦੇਣ ਵਾਲਾ 52,000 ਦੇ ਦਾਂਗੇ।
ਵੱਡੀ ਵੱਛੀ ਫਾਰਮ ਵਾਲੀ,
ਠੀਕ ਹੈ ਜੀ।
ਵੱਡੀ ਵੱਛੀ ਆ।
ਕਹਿੰਦੀ ਕੌਂਦੀ ਵੱਛੀ ਆ, ਇੱਕ ਤਰ੍ਹਾਂ ਦਾ ਪਨੀਰ ਦੀ ਬੋਝ ਹੁੰਦੀ ਆ।
ਠੀਕ ਹੈ ਜੀ।
ਤੇ ਬਾਕੀ ਨੰਬਰ ਆਪਣਾ ਤੁਹਾਨੂੰ ਪਤਾ ਹੀ ਆ।
ਕੁੜੀ ਦੀ ਖਬਰਾਂ ਚੁੱਕੇ
ਲਿਆਓ, ਲਿਆਓ।
ਕਿਉਂ ਟੈਲ ਸਿਆ।
ਆਹ ਵੇਖੋ ਵੈੜ ਠੰਡੀ ਧੀਰੀ ਸੀਲ ਦੀ ਬਸ ਬੰਦਾ ਬਹਿ ਜਾਵੇ। ਆਹ ਵੇਖੋ, ਇਹਨੂੰ ਕੋਈ ਪਤਾ ਨਹੀਂ ਵੀ ਮੈਨੂੰ ਕਿੱਦਾਂ ਕੀ ਕਰਨਾ।
ਉਹ ਇਹ ਤੇ ਜਿਹੜੀ ਹੈਗੀ ਹੈਗੀ ਆ, ਮਗਰ ਵੇ ਤੋਹਫਾ ਇਹਦੇ।
ਏਦਾਂ ਬਹਿ ਜਾਓ। ਦੇਖੋ ਮੱਛੀ ਵੇਖੋ ਚੀਜ਼ ਕੀ ਆ।
ਆ ਵੱਛੀ ਨਾ ਜਿਹੜੀ
ਏਦਾਂ ਥੱਲੇ ਜਿੱਦਾਂ ਮਰਜ਼ੀ ਬਹਿ ਜਾਓ ਇਹਦੇ।
ਵੇਖ ਲਈ, ਇਹਨੇ ਕਹਿਣਾ, ਇਹਨੇ ਡਿੰਗਣਾ ਨੇ ਕਹਿਣਾ ਬਾਲਟੀ ਚਲੋ ਮੈਨੂੰ ਖੋਲ ਦਿੰਦੇ ਆ।
ਖੋਲ।
ਵੱਛੀ ਦੀ ਮਸ਼ਹੂਰੀ ਦੇ ਮੜੀ ਬਸ।
ਕੋਈ ਗੱਲ ਨਹੀਂ।
ਕਿੰਨਵਾਂ ਸੂਆ ਜੀ ਵੀਰ ਜੀ?
ਦੂਜਾ ਸੂਆ ਦੇ।
ਆ ਵੇਖੋ ਤਾਂ ਕੱਟ ਕੇ ਵੀ ਗਿਆ ਤਾਂ ਨਹੀਂ।
ਠੀਕ ਹੈ ਜੀ, ਦੂਜਾ ਸੂਆ।
ਹਾਂਜੀ, ਦੁੱਧ ਇਹਦੇ ਕੋਲ 12 ਕਿਲੋ ਲੀਟਰ ਵਾਲਾ ਹੋਣਾ।
ਠੰਡਾ ਕਰਕੇ ਪਾਣੀ ਵਰਗਾ 12 ਕਿਲੋ ਦੁੱਧ ਹੋਊਗਾ।
ਐਨ ਤੋਰ
ਚਵਾ ਪਸਮਾ ਥਣਾਂ ਦੀ ਬਿਲਕੁਲ ਓਕੇ। ਇੰਨੀ ਚੋਣ ਪੋਲੀ ਆ ਵੀ ਕੋਈ 2 ਸਾਲ ਦਾ ਬੱਚਾ ਵੀ ਚੋਲੂਗਾ। ਤੇ ਆਹ ਵੱਛੀ ਵੇਖੋ ਕਿੰਨੇ ਕਿੰਨੇ ਦੀ ਆ।
ਤੇ ਸੂਈ ਨੂੰ ਟਾਈਮ ਕਿੰਨਾ ਕੁ ਹੋਇਆ?
ਵੱਛੀ ਥੋੜੇ ਦਿਨ ਦੀ, ਉਹਦਾ ਬੜਾ ਹੈ ਟੀਕਾ ਬੜਾ ਚੰਗਾ ਵੱਛੀ ਦਾ।
ਵੱਛੀ ਬੜੀ ਸਪੈਸ਼ਲ ਆ।
ਬਹੁਤ ਚੰਗੀ ਸੀ,
ਉਹ ਕੱਲ 4000 ਦੀ ਵੱਛੀ ਰੱਖਦੇ ਸੀ, ਕਹਿੰਦੇ ਛੱਡ ਜਾ।
ਠੀਕ ਹੈ ਜੀ।
ਮੈਂ ਵੀ ਨਹੀਂ ਵੱਛੀ ਪਾ, ਵੱਛੀ ਨਾਲ ਗਾਂ ਵਿਕਣੀ। ਮੈਂ ਵੱਛੀ ਨਹੀਂ ਛੱਡਣੀ।
ਬਹੁਤ ਚੰਗੀ ਸੀ।
ਬਾਕੀ ਦੁੱਧ 12 ਕਿਲੋ ਪਾਣੀ ਅਗਰ ਠੰਡਾ ਕਰਕੇ ਝੱਗ ਮਾਰ ਕੇ ਮੈਂ ਕੋਈ 10 ਡੰਗ ਚੋਵੇ।
ਠੀਕ ਹੈ, ਠੀਕ ਹੈ ਜੀ।
ਇਹ ਨਹੀਂ ਵੀ ਗੱਲਾਂ ਬਾਤੀਆਂ, ਦੁੱਧ 12 ਕਿਲੋ ਮਿਣ ਕੇ ਦੇਵਾਂਗੇ। ਤੇ ਜੇ 14 ਰਹਿ ਗਏ ਤੇ ਮੈਂ 14 ਕਰ ਦਾਂਗੇ।
ਆਹ ਵੱਛੀ ਮਗਰ।
ਠੀਕ ਠੰਡੀ ਬੜੀ ਚ ਵਾਪਸ ਮਾ ਬੜਾ ਇਹਦਾ ਆ ਇਦਾਂ ਬਾਇਆ ਭਾ ਥੱਲੇ ਆ ਵੇ ਦੁੱਧ ਦਾ ਆ ਜਿੱਦਾਂ
ਠੀਕ ਹੈ, ਠੀਕ ਹੈ ਜੀ।
ਬਹੁਤ ਜ਼ਿਆਦਾ ਚੰਗਾ ਜਵਾਬ ਤੇ ਪਸਮਾ ਵਾ।
ਇਧਰ ਦੋ ਥਾਣੇ ਧਾਰਾ ਮਾਰਾ ਇਧਰ ਵੇ।
ਮਾਰ ਦੋ, ਮਾਰ ਦੋ।
ਦੁੱਧ ਦਾ ਚਿੱਟਾ ਆਂਡੇ ਵਰਗਾ, ਕੋਈ ਬੰਦਾ ਇਹ ਨਹੀਂ
ਜਵਾਬ ਇੰਨਾ ਪੋਲਾ ਵੀ ਮੈਂ ਵੀ ਹੱਥ ਨਾਲ ਧਾਰ ਆਉਂਦੀ ਹੱਥ ਨਾਲ। ਛੱਡ ਦੋ, ਛੱਡੋ ਨਾ ਜੋ ਗੁੰਜੇ ਮੈਂ ਆਪੇ ਚੋਲੂਗੇ, ਛੱਡੋ ਫਿਰ।
ਪਛਾਣ ਨਹੀਂ ਸਕਦਾ ਕੋਈ ਗਾਈ ਚੋਈ ਕਿ ਮਹੀਂ ਚੋਈ। ਗਾਂ ਧਾਰਾ ਮਾਰਦੀ ਮੜੀ ਥਾਣੇ ਨੂੰ ਥੱਲੇ।
ਠੀਕ ਹੈ ਜੀ। ਤੇ ਦੱਸੋ ਮੁੱਲ ਫਿਰ।
ਠੰਡੀ ਬੜੀ ਆ, ਇਹਨੂੰ ਦੁੱਧ ਅੱਧਾ ਛੱਡ ਦੇ, ਚਲੋ ਸਾਡੇ ਕੋਲ ਤਾਂ ਨਹੀਂ ਛੱਡਣਾ ਨਾ।
ਆਹ ਵੱਛੀ ਮਗਰ।
ਜੇ ਕੋਈ ਵੱਛੀ ਪਾਲ ਲੂ ਨਾ, ਤੇ ਜੇ ਕਿਸੇ ਨੇ ਦੇਣੀ ਹੋਊ ਤਾਂ ਵੀ ਰੁਪਈਆ 4000 ਦਿਖਾ ਦਾਂਗੇ ਵੱਛੀ ਉਹਨਾਂ ਨੂੰ, ਸੀਲ ਬੜੀ ਹੈ।
ਠੀਕ ਹੈ ਜੀ।
ਇਹਦਾ ਮੁੱਲ ਜਿੰਨਾ ਮਰਜ਼ੀ 35,000 ਦੇ ਦਾਂਗੇ।
ਇੱਕ ਉਹ ਕੱਟਾ ਵਾ ਜਿਹੜਾ ਕੋਈ ਮੰਗੂ ਉਹ ਦੇ ਦਾਂਗੇ ਦੋਵਾਂ ਚੋਂ।
ਉਹ ਇਹਦਾ ਮੁੱਲ ਤੇ ਪਾ ਦੋ।
ਕੀ ਤਾਂ ਪਾਇਆ ਨਹੀਂ, ਪਾਓ ਮੁੱਲ ਪਾਓ।
35,000।
35,000 ਦਾ, 35 ਦਾ।
ਨਹੀਂ 35 ਵੀ ਨਹੀਂ ਪਾਉਂਦੇ ਤੇ 32 ਵੀ ਨਹੀਂ ਪਾਉਂਦੇ।
ਹਾਂਜੀ।
ਬੱਛੀ 35 ਦੀ ਰੱਖਣੀ ਨਹੀਂ ਉਦਾਂ।
ਹਾਂਜੀ।
ਜਿੱਦਾਂ ਦੀ ਵੱਛੀ ਆ, ਪਰ ਹਾਂ ਨਾ 30 ਦੀ ਦੇਣੀ ਆ ਪੱਕੀ।
ਠੀਕ ਹੈ ਜੀ।
ਜੋ ਪੱਕਾ ਹਾਂ ਨਾ 30 ਦੀ ਦੇਣੀ ਆ।
ਠੀਕ ਹੈ ਜੀ।
ਇਹ ਵੀ ਪਾਉਣਾ।
ਤਾਂ ਇੱਧਰ ਇੱਕ ਦੇ ਦਾਂਗੇ ਹੋਰ ਜੋ ਜਿਹੜਾ ਕੋਈ ਲੋਗੇ ਇੱਕ ਰੱਖ ਲਾਂਗੇ। ਆਹ ਵੇਖੋ ਕੱਟਾ ਹਰਿਆਣੇ ਦਾ, ਉਧਰ ਦਾ ਸਾਡੇ ਕੋਲ ਹੈ ਵੀ।
ਚੱਲ।
ਆਹ ਵੇਖੋ ਸਪੈਸ਼ਲ, ਆਹ ਵੇਖੋ, ਇਹਦੇ ਵਿੱਚ ਰੁਪਈਆ ਦੀ ਨਹੀਂ ਸਕਦਾ ਕੋਈ ਨਾ ਲੰਘਣਾ ਜੀ।
ਇਹਦੇ ਨਹੀਂ ਪੈਸੇ ਭਰਨੇ ਕਿੰਨੇ ਰਹਿਣ ਦੇ।
ਉਂਗਲੀ ਮਹਾ ਮਾੜੀ ਲੱਗਦੀ ਜੀ।
ਠੀਕ ਹੈ ਜੀ।
ਇਹ ਵੀ ਖੀਰਾ ਆਵੇ।
ਇਹ ਵੀ ਖੀਰਾ ਜੀ।
ਇੱਧਰ
ਆਹ ਵੇਖ ਲਓ,
ਠੀਕ ਹੈ, ਠੀਕ
ਵੇਖ ਜੇ ਪੂਰਾ ਖੀਰਾ।
ਖੀਰਾ ਜੇ ਵੀ।
ਠੀਕ ਹੈ ਜੀ। ਹਾਂਜੀ।
ਇਹਨੂੰ ਅਸੀਂ ਰੇੜੇ ਲਾਇਆ ਵਾ, ਪੱਠੇ ਲਿਆਈ ਦੇ ਆ। ਤੇ ਬਾਕੀ ਜੇ ਕੋਈ ਇਹ ਲਊ ਉਹ ਇਹਨੇ ਖਾ ਇੱਕ ਦੇਣਾ ਦੋਵਾਂ ਚੋਂ।
ਠੀਕ ਹੈ ਜੀ।
ਜੇ ਕੋਈ ਉਹ ਲੈ ਜੂ ਠੀਕ ਹੈ, ਨਹੀਂ ਆਹ ਲੈ ਜੂ ਆਹ ਵੀ ਦੇ ਦਾਂਗੇ।
ਉਹ ਇਹਦੇ ਨਹੀਂ ਕਿਸੇ ਨੇ ਪੈਸੇ ਭਰਨੇ, ਰਹਿਣ ਦੇ ਭਰਾ।
ਜੇ ਕੋਈ ਨਾ ਭਰੂ ਕੋਈ ਗੱਲ ਨਹੀਂ, ਇਹ ਰੇੜੇ ਲੱਗਾ ਵਾ, ਉਹ ਲਾਉਣ ਵਾਲਾ ਵਾ।
ਉਹੋ ਹੀ ਦੇ ਦਾਂਗੇ।
ਠੀਕ ਹੈ ਜੀ, ਇਹ ਰੇੜੇ ਲੱਗਾ।
ਕੱਟੇ ਵੇਲੋ ਦੋਵੇਂ ਨਿਸ਼ਾਨੇ ਅਸੀਂ ਘਰ ਰੱਖਿਆ ਨਾ।
ਠੀਕ ਹੈ ਜੀ।
ਵੇਖੋ ਕਟਾ, ਇਹ ਨਹੀਂ ਵੀ ਕੀ ਦੁੱਖ ਕਟਾ ਵਾ।
ਖੋਲ ਦੋ ਮਾੜਾ ਜਿਹਾ।
ਖੋਲੇ ਨਹੀਂ ਇਹਦਾ ਕਿ
ਨਾ, ਫੋਟੋ ਨਹੀਂ ਥੋੜੀ
ਨਹੀਂ, ਕੋਈ ਗੱਲ ਨਹੀਂ।
ਹੈ ਖੋਲੇ।
ਜਿਹੀ ਆਉਂਦੀ, ਖੋਲ ਦੋ ਮਾੜਾ ਜਿਹਾ।
ਇਹ ਦਵਾਂਗੇ ਹਾਂ ਨਾ 45,000 ਦਾ।
ਤੋ ਠੀਕ ਹੈ ਜੀ।
ਉਹ ਵੇਖ ਤੇ ਇੱਥੇ ਫੜ।
ਹਾਂ ਨਾ ਕਟਾ ਦਵਾਂਗੇ 45,000 ਦਾ, ਪਰ ਕਟਾ ਨਿਸ਼ਾਨਾ ਵਾ, ਜਿਹਨੂੰ ਪਰਖੋ ਨਾ ਉਹ ਕੱਟੇ ਲਊਗਾ ਜ਼ਰੂਰ।
ਠੀਕ ਹੈ ਜੀ।
ਇੱਕ ਦਵਾਂਗੇ, ਦੋਵਾਂ ਚੋਂ ਇੱਕ ਰੱਖਾਂਗੇ, ਬਾਕੀ ਸਾਰੇ
ਚੱਲ ਭਾਈ ਜਾ।
ਹਾਂਜੀ।
ਸਾਰੇ ਵੀਰ ਭੈਣ ਭਰਾਵਾਂ ਸਾਡੇ।